ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦੇ? Rama jatt sauda ਚੈਨਲ ਤੇ ਤੁਹਾਡੇ ਬਲੌਗ ਤੇ, ਆਪਣੇ ਬਲੌਗ ਤੇ ਆਪ ਸਭ ਜੀ ਦਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸੋ ਤੁਸੀਂ ਬਲੌਗ ਦੇਖਣ ਜਾ ਰਹੇ ਹੋ, ਇਹ ਬਲੌਗ 'ਚ ਬਹੁਤ ਕੁਝ ਹੈ ਵੀ ਰਾਮੇ ਨੇ ਬੋਲੀਆਂ ਵੀ ਪਾਈਆਂ ਨੇ, ਹੋਰ ਵੀ ਗੱਲਾਂ ਬਾਤਾਂ ਨੇ। ਕਹਿਣ ਦਾ ਭਾਵ ਖਾਸਾ ਸਮਾਂ ਇਕੱਠਾ ਜਿਹਾ ਕਰਕੇ ਬਲੌਗ ਪਾਇਆ ਹੋਇਆ। ਤੇ ਕਿਰਪਾ ਕਰਕੇ ਬਲੌਗ ਨੂੰ ਐਂਡ ਤੱਕ ਦੇਖਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਬਲੌਗ ਕਿਵੇਂ ਲੱਗਿਆ। ਠੀਕ ਆ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਦਿਲ ਦੀਆਂ ਗਹਿਰਾਈਆਂ ਚੋਂ, ਬਹੁਤ ਬਹੁਤ ਕੋਟੀ ਕੋਟੀ ਨਮਨ। ਤੇ ਇੱਕ ਮੈਂ ਗੱਲ ਹੋਰ ਸਾਂਝੀ ਕਰਨੀ ਸੀ ਵੀ ਜਿਵੇਂ ਹੁਣ ਆਪਣਾ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ, ਜੇ ਕਿਸੇ ਵੀਰ ਭਾਈ ਨੇ ਵਿਆਹ ਸ਼ਾਦੀ 'ਚ ਮਲਵਈ ਗਿੱਧਾ ਜਾਂ ਭੰਗੜਾ ਦਾ ਗਰੁੱਪ ਮਤਲਬ ਕਿ ਕਰਨਾ ਹੋਵੇ ਹਨਾ, ਤੇ ਕਿਰਪਾ ਕਰਕੇ ਮੈਂ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਦੇਵਾਂਗਾ, ਉਹ ਆਪਣੇ ਹੀ ਨੇ, ਮਤਲਬ ਕਿ ਪਹਿਲਾਂ ਵੀ ਆਪਾਂ ਇਹੀ ਕੰਮ ਕਰਦੇ, ਮੈਂ ਹੁਣੀ ਹਟਿਆ। ਤੇ ਉਹ ਨੰਬਰਾਂ 'ਤੇ ਜ਼ਰੂਰ ਸੰਪਰਕ ਕਰਿਓ, ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਤਿੱਗਣੀਆਂ ਕਰਕੇ ਤੁਹਾਨੂੰ ਅਸੀਂ ਦੇਵਾਂਗੇ। ਠੀਕ ਆ, ਅਸੀਂ ਨਹੀਂ ਮਤਲਬ ਕਿ ਉਹੀ ਦੇਣਗੇ, ਜਾਂ ਮੈਂ ਵੀ ਦੇ ਸਕਦਾ, ਕੀ ਪਤਾ ਮੈਂ ਵੀ ਆ ਜਾਂ, ਮੂਡ ਦੀ ਗੱਲ ਹੈ। ਬਾਕੀ ਕਿਰਪਾ ਕਰਕੇ ਮੈਂ ਫੋਟੋ ਵੀ ਦਿੱਤੀ ਹੋਈ ਹੈ, ਥੱਲੇ ਆ ਰਹੀ ਆ, ਉਹਨਾਂ ਨੂੰ ਜ਼ਰੂਰ ਤੁਸੀਂ ਇੱਕ ਵਾਰ ਖੁਸ਼ੀ ਦੇ ਮੌਕੇ ਤੇ ਵਿਜ਼ਿਟ ਕਰਿਓ। ਧੰਨਵਾਦ ਬਹੁਤ ਬਹੁਤ। ਦੇਖੋ ਹੁਣ ਬਲੌਗ, ਕਮੈਂਟ ਜ਼ਰੂਰ ਕਰ ਦਿਓ।
ਲੈ।
ਬੰਨ ਕਰ ਦਿੱਤੇ ਆਪਾਂ, ਬੰਨ ਕਰ ਦਿੱਤੇ ਆਪਾਂ।
ਓਏ ਆ ਤਾਂ ਕਿ ਬੰਨ ਵੀ ਤਾਰ ਨਾਲ ਦਿੱਤੇ।
ਹੈਂ?
ਕਹਿੰਦੀ ਮੈਂ ਮਾਰਨਾ।
ਫੇਰ ਕੀ ਹੁੰਦਾ ਜੇ ਤੂੰ ਜਿੰਨ ਹੁੰਦਾ ਹੈ?
ਹੈਂ? ਫਿਰ ਮੈਂ ਮਤਲਬ ਐਂ ਖੜਦੀ ਆ ਮੇਰੇ ਆਲੇ ਦੁਆਲੇ ਲਈ ਯਾਰ।
ਹੈਂ?
ਯਾਰ ਹੁੰਦਾ
ਸੜੇ ਬੰਦੇ ਦੇ ਹਨਾ ਯਾਰ ਚਾਅ ਹੁੰਦੇ ਨੇ ਹਨਾ।
ਸੜਾ ਨਹੀਂ ਕੰਜਰ ਦਾ ਛੜਾ। ਤੁਹਾਨੂੰ ਆ ਦੋ ਤਿੰਨ ਪਿੰਡਾਂ ਵਾਲਿਆਂ ਨੂੰ ਤੁਹਾਨੂੰ ਛੜੇ ਹੀ ਨਹੀਂ ਕਹਿਣਾ ਹੁੰਦਾ।
ਛੜਾ ਕਿ ਸੜਾ? ਸਾਡੇ ਪਿੰਡ ਨੂੰ ਮਾੜਾ ਨਾ ਬੋਲੀ।
ਮੱਛਰ ਨੂੰ ਮੱਸਰ।
ਮੱਸਰ।
ਹਾਂ, ਮੱਸਰ। ਲੜਦੇ ਮੱਸੀ ਕੱਸਾ।
ਕੱਛੇ ਨੂੰ ਕੱਸਾ।
ਉਧਰ ਦੇਖ, ਉਹ ਜਿੰਨ ਦੇ ਫੇਸ ਰਿਐਕਸ਼ਨ ਦੇਖਿਆ।
ਹੈ ਚਲੋ ਭਾਈ, ਜਿੰਨ ਦਾ ਤਾਂ ਛੱਡੋ।
ਜਿੰਨ ਦਾ
ਉਹ ਇੱਕ ਗੱਲ ਹੈਗੀ ਆ, ਸੀਨ ਚ ਇਹ ਆਪਾਂ ਨੂੰ ਆਪਾਂ ਫਾਹਾ ਸੜਾ ਕਰਦੇ ਦੀ ਵੀ ਯਾਰ ਸਾਨੂੰ ਛੱਡ ਦੇ, ਸਾਨੂੰ ਛੱਡ ਦੇ। ਇਹ ਹੁਣ ਆਪਾਂ ਨੂੰ ਕਹਿੰਦਾ ਵੀ ਸਾਨੂੰ ਛੱਡੋ, ਮੈਨੂੰ ਛੱਡੋ। ਹੈਂ?
ਚਲੋ
ਓ ਹੋ ਹੋ ਯਾਰ, ਠੰਡ ਬਾਹਲੀ ਲੱਗੀ ਬਾਈ ਅੱਜ ਤਾਂ, ਬਹੁਤ ਜ਼ਿਆਦਾ ਠੰਡ ਲੱਗੀ।
ਇਹਨਾਂ ਤਾਂ ਕੁਝ ਜ਼ਿਆਦਾ ਲੱਗਦੀ ਹੈ, ਇਹਨਾਂ ਤਾਂ ਬਾਹਲੀ ਲੱਗਦੀ ਹੈ।
ਇਹ ਪਰਨਾ ਜਾ ਬੰਨ ਕੇ ਇਹ ਜੱਚਦਾ ਗਾ, ਨੰਗੇ ਸਿਰ ਨਾਲ ਨਹੀਂ।
ਹਾਂ ਹਾਂ, ਮੱਚ ਗਿਆ, ਇਹਦਾ ਫੱਕਾ ਨਹੀਂ ਰਿਹਾ ਨਾ, ਇਹਦਾ ਫੱਕਾ ਨਹੀਂ ਰਿਹਾ।
ਮੇਰਾ ਭਰਾ ਜੱਚਦਾ ਬਹੁਤ ਹੈ ਬੰਨ ਬੰਨ ਕੇ ਜੇ।
ਇਧਰੋਂ ਕਹਾ ਦੇ ਮਾੜਾ ਜਿਹਾ, ਬੋਲੀ ਕੁਛ।
ਇਹ ਬੂਥੀਆਂ ਜਚਣ ਵਾਲੀਆਂ ਨੇ।
ਹਾਂ।
ਇਹ ਤਾਂ ਉਹੀ ਨਹੀਂ ਮਾਨ।
ਅੱਟੇ ਕੱਪੜੇ ਫਕੀਰ ਨਾ ਜਾਣੀ ਨੀ ਬਗਲ ਚ ਸੱਪ ਰੱਖਦਾ।
ਹੋਰ ਬਾਈ, ਕੀ ਹਾਲ ਨੇ ਸਾਰਿਆਂ ਦੇ? ਬਲੌਗ ਦੀ ਪੱਟੀ ਮੇਜ਼ ਕਰਤੀ, ਮੈਨੂੰ ਤਾਂ ਐਂ ਤੀ ਵੀ ਵਧੀਆ ਗੱਲਾਂ ਬਾਤਾਂ ਕਰਾਂਗੇ।
ਨਾ ਬਣਾਉਂਦਾ, ਕੱਟ ਦੇ ਸਾਡੀਆਂ ਫੋਟੋਆਂ ਵਿੱਚੋਂ। ਜਿਹੜਾ ਸਾਡਾ ਬੋਲਿਆ ਉਹ ਵਿੱਚੋਂ ਕੱਟ ਦੇ, ਕੱਟ ਸਕਦੇ।
ਮੂੰਹ ਸੋਹਣਾ ਤੇਰਾ।
ਹੈਗਾ, ਹੈਗਾ ਮੂੰਹ ਸੋਹਣਾ ਹੈਗਾ ਬਈ, ਦੇਖਣ ਜੋਗਾ ਹੈਗਾ।
ਪੁੱਠੀ ਜਿਹੀ।
ਪਰਮਾਤਮਾ ਨੇ ਸਾਰੇ ਅੰਗ ਵੰਗ ਸਹੀ ਸਲਾਮਤ ਦੇਤੇ ਹਨਾ।
ਸਹੀ ਗੱਲ ਆ, ਬੋਲਦੇ ਚੱਲਦੇ ਆ।
ਫਿਰ ਉਹ ਤਾਂ ਹੁਣ ਬਾਂਹ ਮਗਰੋਂ ਟੁੱਟ ਗਈ, ਉਹਦਾ ਤਾਂ ਕੋਈ ਹੱਲ ਨਹੀਂ।
ਕੁੱਟੀ ਕਿਸੇ ਨੇ ਬਾਂਹ ਤੋੜਤੀ।
ਕੋਈ ਨੀ ਕੁੱਟੀ ਮੇਰੇ ਮੂੰਹ 'ਚ।
ਕੱਢ ਦੇ, ਕੱਢ ਦੇ ਨਾ, ਗਾਲ ਕੱਢ, ਗੰਦੀ ਗਾਲ ਕੱਢ। ਕੱਢੀ ਨਾ।
ਕੇ ਦੇਖੇ ਕੋਈ, ਲਾ ਕੇ ਦੇਖੇ ਹੱਥ ਜਿੰਨਾ।
ਆ ਲਾਤਾ ਦੇ। ਮੇਰੇ ਸਾਲੇ ਦੀ ਗਲ ਦੱਬਣ ਤੱਕ ਜਾਂਦੀ ਇਹਦੀ ਲੱਤਾਂ ਦਾ।
ਹਾਏ ਹਾਏ ਹਾਏ, ਦੱਸੋ ਦੱਸੋ, ਮੈਂ ਪਹਿਲਾਂ ਨਹੀਂ ਰਹਿ ਸਕਦਾ, ਤੁਹਾਨੂੰ ਕਹਿੰਦਾ।
ਖਾਲ ਕਰਾ ਦੀ ਬਾਬਾ, ਖਾ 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 ਖਾ।
ਖਾਲ ਕੱਢ ਦੇ।
ਖਾਲ।
ਖਾਲ ਕੱਢ ਦੇ, ਕੱਢ ਦੇ।
ਹੋ ਜਾ ਬਈ ਜਿੰਨ ਖੜਾ।
ਹੋਏ ਬਈ।
ਸਾਰੇ ਇੱਥੇ।
ਨਾ ਨਾ, ਹਿੱਲਣਾ ਨਹੀਂ ਇਹਨਾਂ ਨੇ।
ਹੱਲਣਾ ਨਹੀਂ, ਹੱਲਣਾ ਨਹੀਂ, ਲੱਤਾਂ ਹੀ ਕਢਾ ਕੇ ਆ ਜਾ।
ਉਹਨਾਂ ਦਾ ਸਮਾਨ ਤਾਂ ਖੁੱਲ ਜੂ।
ਨਾ।
ਚਲੋ ਲੈ ਜਾਓ ਤੰਗਲੀ ਜੀ।
ਘੱਗਰਾ ਜਾ ਮੈਂ।
ਚੱਕਰਾ ਚੱਕਰਾ ਭੱਜ ਕੇ ਸਟੈਚੂ ਖੜੇ ਨੇ, ਇੱਧਰ ਆ ਕੇ ਕਰਨੀ।
ਆ ਤਾਂ ਲੈ ਜਾ ਮੈਂ।
ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਆ ਵੀ ਨਾਲ ਹੀ ਜਾਊਗਾ।
ਚਲੋ ਚਲੋ ਚਲੋ।
ਏ ਸਟਾਰਟ।
ਕਿੱਧਰ ਕਿੱਧਰ ਵਾ ਗਿਆ, ਕਿੱਧਰ ਵਾ ਗਿਆ? ਹੁਣ ਮੇਰੇ ਸਾਲੇ ਦੀ ਹੈ ਨਾ ਤੈਨੂੰ।
ਇਧਰ ਆ ਨਹੀਂ।
ਜਬੜੀ ਜਬੜੇ ਕੁੱਟੂ ਤੇਰੇ ਮੈਂ।
ਇਧਰ ਆ, ਤੇਰੀ ਭੈਣ ਦੀ ਤੇਰੀ ਦੇ।
ਸਟੈਚੂ।
ਲੱਤਾਂ ਦੱਬਦੀਆਂ ਜਿੰਨ ਦੀਆਂ ਹੈ ਵੀ ਲੱਤਾਂ ਦੱਬਦੀ।
ਚੱਲ ਬਈ, ਉਹਨਾਂ ਦੇ ਮੂੰਹ ਵੀ ਖੜ ਜਾਏਗਾ ਕਿਤੇ ਨਾ ਟੋਕਾਂ ਦੇ ਕਰਿਆ ਆਇਆ ਕਹਿੰਦੇ ਓਏ।
ਹਾਂ ਓਏ, ਕਰੇ ਆ।
ਰੈਡੀ, ਛਾਲ ਮਾਰ ਕੇ ਹਾ ਹਾ ਤੋਂ। ਰੈਡੀ?
ਮੂੰਹ ਇੱਧਰ ਹੀ ਹੈ ਨਾ।
ਹਾਂ ਹਾਂ, ਸਟਾਰਟ।
ਕੋਰਿੰਗ ਦਾ
ਕਰਿਆ ਕੰਮ ਮੋਟਾ।
ਜਿੰਨ ਦਾ ਪੈਂਦਾ ਨਾਲ ਪੈ ਗਿਆ। ਹਾਂ ਇੱਥੇ।
ਹੁਣ ਇਹ ਮੈਨੂੰ ਉਰੋਂ ਤੋਰੂਗੇ ਨਾ, ਇਹ ਤੋਰਨਗੇ।
ਹਾਂ, ਇਹ ਕਹਿੰਦੇ ਜਿੰਨ ਬਾਬੇ ਕਹਿੰਦੇ ਐ ਕਰ, ਕਹਿੰਦੇ ਵੀ
ਇਹ ਪਿਆ ਪਿਆ ਹੋ ਯਾਰ ਤੇ ਪਿਆ ਹੋਇਆ ਫੇਰ ਕੰਮ ਕਹਿੰਦਾ ਮੈਨੂੰ ਕੰਮ ਤਾਂ ਲਾਓ ਕੋਈ, ਠੀਕ ਆ।
ਮੈਂ ਕਹਿੰਦਾ ਵੀ ਕੰਮ ਲਾਓ, ਨਹੀਂ ਤੁਹਾਡੀ ਵਾਰੀ ਆ ਗਈ ਕਹਿੰਦੇ। ਮਿੰਟ 2 ਨੇ ਤੁਹਾਡੇ ਲਵੇ।
ਆ ਬਣਾ ਲਿਆ ਭੈਣ ਦੇ ਖਸਮ ਨੇ, ਬਣਾ ਤਾ ਬਣਾ ਤਾ। ਚੰਗੇ ਭਲੇ ਰੋਟੀ ਖਾਂਦੇ ਤੀ, ਆਪਦੇ ਘਰੇ ਰਾਜੇ ਤੀ, ਆ ਬਣਾ ਤਾ।
ਜਿੰਨ ਤੇਰੇ ਵਾਲੀ ਕੱਢ ਕੇ ਲੈ ਕੇ ਜਾਊ, ਮੇਰੇ ਵਾਲੀ ਤਾਂ ਜਵਾਕ ਚੱਲਣ ਵਾਲੀ ਉਹਨੂੰ ਤਾਂ ਛੱਡ।
ਲੈ ਜੇ ਭੈਣ ਮਰਾਵੇ ਖੜ ਕੇ, ਫਿਰ ਹੁਣ ਕਰੀਏ ਕੀ? ਆਪਦੀ ਤਾਂ ਜਾਨ ਛੁੱਟੇ।
ਬਾਈ, ਇਹਦੀਆਂ ਲੱਤਾਂ ਦੱਬਣ ਲੈ ਰਹੀਆਂ ਤੁਸੀਂ ਦੋਵੇਂ।
ਕਿ ਨਹੀਂ, ਆਪਣੀ ਤਾਂ ਜਾਨ ਛੁੱਟੇ।
ਮੈਂ ਨਹੀਂ, ਜਹੀ ਜੀ ਮਰਜ਼ੀ ਹੈ ਮੇਰੀ, ਚਾਹੇ ਚਾਰ ਜਵਾਕਾਂ ਦੀ ਹੈ, ਮੈਂ ਨਹੀਂ ਛੱਡਦਾ ਬਈ ਉਹਨੂੰ।
ਜਿੰਨ ਸਾਹਿਬ।
ਤੂੰ ਬਾਅਦ ਚ ਕਹੇਗਾ ਵੀ ਆਪਾਂ ਨੂੰ ਵਰਤਣਾ ਨਹੀਂ ਆਇਆ, ਉਹ ਤਾਂ ਗਲਤ ਚੱਲ ਗਿਆ ਵੀ ਹੁਣ ਆਪਾਂ ਉਸ ਹਿਸਾਬ ਨਾਲ ਕੱਢਿਆ ਕਰਾਂਗੇ ਜਦੋਂ ਕੰਮ ਆਪਾਂ ਨੂੰ।
ਜਦੋਂ ਤੀਵੀਆਂ ਨਹੀਂ ਕੋਲੇ ਹੋਇਆ ਕਰਨੀ, ਉਦੋਂ ਕੱਢਿਆ ਕਰਨੀ।
ਤੇਰੀ ਕਰਤੂਤੋਂ ਕਰਕੇ ਬੰਨੇ ਗਏ ਇੱਥੇ ਸੀ।
ਬੰਨ ਵੀ ਤਾਰ ਨਾਲ ਦਿੱਤੇ ਬਣੋਈ।
ਸਹੀ ਗੱਲ ਆ।
ਜੇ ਕਰੰਟ ਲਾਤਾ ਇਹਨਾਂ ਨੇ ਫੇਰ।
ਤਾਰ ਵੀ ਨਵੀਂ ਆਉਂਦਾ ਮੂੰਹ ਯਾਰ।
ਹੈਂ?
ਤਾਰ ਨਵੀਂ ਕੇਬਲ ਆ। ਆ ਜੰਨੇ ਜਾ ਲੈ ਜਾਓ। ਜੰਨਾ, ਕੀ ਹਾਲ ਨੇ?
ਜਿੰਨ ਵਾਲਾ ਰੋਲ ਆਪਾਂ ਨੇ ਕਰਨਾ ਸੀ, ਹਨਾ?
ਕਿਹਨੇ?
ਆਪਾਂ ਨੇ।
ਕਿਉਂ?
ਤੂੰ ਤਾਂ ਜ਼ਰੂਰ ਕਰ, ਤੂੰ ਤਾਂ ਜ਼ਰੂਰ ਕਰ।
ਨਾ, ਪਹਿਲਾਂ ਤੂੰ ਵੀ ਕਹਦੀ ਵੀ ਕਹਿੰਦਾ ਮੈਂ ਕਰਨਾ।
ਹਾਂ, ਦੇਖ ਲੈ, ਹਨਾ, ਮੈਨੂੰ ਬਦਨਾਮ ਕਰ। ਇਹ ਰਾਵਣ ਮਰਦਾ ਥੋੜੀ ਸੀ ਵੀਰੇ, ਉਹ ਆਪਦਿਆਂ ਨੇ ਮਰਵਾਇਆ ਤੀ ਉਹ।
ਠੀਕ ਆ, ਆਪਦੇ ਲੱਛਣ ਮਾਰੇ।
ਆਪਦੇ ਨੇ ਵੀ ਤਾਂ ਮਰਵਾਇਆ ਸੀ ਲੱਛਣ।
ਠੀਕ ਆ, ਠੀਕ ਆ। ਦੂਰੋਂ ਤਾਂ ਦੇਖਣ ਵਾਲਾ ਐਂ ਕਹੇ ਵੀ ਇਹਦਾ ਵਿਆਹ ਵੂਹ ਦਾ ਮਾਹੌਲ ਆ ਕੋਈ ਯਾਰ, ਸਹੁੰ ਲੱਗੇ।
ਵਿਆਹ ਹੈਗਾ।
ਹੈਂ?
ਵਿਆਹ ਹੈਗਾ।
ਕਿਹਦਾ ਵਿਆਹ?
ਮੇਰਾ ਵਿਆਹ।
ਅੱਛਾ।
ਹਾਂ, ਕਢਾ ਲਿਆ ਸੀ ਨੇ ਵਿਆਹ।
ਠੀਕ ਆ, ਤਾਂ ਨਿਆਣੀ ਉਮਰ ਚ ਹੀ ਕਰਾ ਲਿਆ, ਹਜੇ ਹੋਰ ਹੋ ਜਾਂਦੀ।
ਫਿਰ ਮੇਰਾ ਪਾਪਾ ਐਂ ਕਹਿੰਦਾ ਤੀ, ਕਹਿੰਦਾ ਵੀ ਚੱਲ ਟਾਈਮ।
ਮੈਂ ਸੁਣਿਆ ਇਹਦਾ ਵਿਆਹ, ਕੁੜੀ ਦਾ ਵਿਆਹ।
ਇਹਦੇ ਵਾਸਤੇ ਰਿਸ਼ਤਾ ਦੇਖਣਾ ਹੈ। ਮੈਂ ਹੀ ਕਰਾਊਂ।
ਅੱਛਾ।
ਮੇਰੇ ਦਿਓਰ ਨੂੰ। ਹੋਰ।
ਕਿਉਂ, ਮੰਨਦਾ ਚਿੱਤਾ?
ਹਾਂ, ਮੰਨਦਾ ਹੈ।
ਇਹ ਕਹਿੰਦੀ ਮੈਂ ਸਾਗਣ ਤੇ ਇੱਕ ਤਾਂ ਚੂੜੀ ਚਾਹੀਦੀ ਹੈ ਮੈਨੂੰ। ਮੇਰਾ ਤਾਂ ਸਾਗਣ ਹੋ ਗਿਆ, ਮੈਨੂੰ ਤਾਂ ਸਾਂਪ ਪਾ ਗਿਆ।
ਠੀਕ ਹੈ।
ਸੋਨੇ ਦੀ ਹੈ।
ਦੇਖਾਂ।
ਅਸਲੀ ਹੈ?
ਚੱਕ ਭਾਈ।
ਅਸਲੀ ਆ ਵੀ ਅਸਲੀ। ਇਹ ਤਾਂ ਮੇਰੇ ਉਹਨੇ ਪਾਈ ਤੀ।
ਗਰਲਫ੍ਰੈਂਡ ਨੇ? ਤੇਰੇ ਗਰਲਫ੍ਰੈਂਡ ਨੇ ਪਾਈ ਤੀ?
ਉਹਨੇ ਬੁਆਏਫ੍ਰੈਂਡ ਨੇ।
ਮੰਗਦੇ ਗਰਲਫ੍ਰੈਂਡ।
ਪਾ ਗਈ ਤੀ। ਇਹ ਮੇਰੀ ਨਣਦ ਪਾ ਗਈ। ਇਹ ਮੇਰੇ ਪਹਿਲਾਂ ਮੇਰੇ ਪਾਪੇ ਨੇ ਪਾਈ।
ਸਾਰਾ ਟੱਬਰ ਹੀ ਸਿਆਪਾ ਪਾ ਗਿਆ।
ਠੀਕ ਆ।
ਇਹ ਸਾਪਾਂ ਪਾਈਆਂ ਨੇ, ਹੁਣ ਮੈਂ ਉਹਨਾਂ ਨੂੰ ਸਿਆਪਾ ਹੀ ਪਾਊਂ।
ਆ ਕਿਵੇਂ ਮੱਚੀ ਬੈਠੀ ਆ? ਹੈਂ?
ਇਹ ਕਹਿੰਦੀ ਪਹਿਲਾਂ ਤੈਂ ਕਿਉਂ ਕਰਾਇਆ? ਪਹਿਲਾਂ ਮੈਂ ਜਾਣਾ ਸੀ ਉਹਨਾਂ ਦੇ ਘਰੇ।
ਕੀ ਕਰਾਇਆ?
ਰਿਸ਼ਤਾ।
ਅੱਛਾ।
ਮੈਂ ਜਠਾਣੀ ਬਣਨਾ ਸੀ ਕਹਿੰਦੀ।
ਠੀਕ ਆ।
ਹੁਣ ਮੈਂ ਦਰਾਣੀ ਬਣੂ ਕਹਿੰਦੀ, ਫਿਰ ਚੱਲੂ ਤੇਰੀ ਫੁੱਫੂ ਵੱਡੀ ਦੀ ਫੁੱਫੂ ਦੀ ਹੁੰਦੀ ਹੈ।
ਇੱਧਰ ਸਾਡੇ ਦਰਮਿਆਨ ਅੱਜ ਬੁਲਬੁਲ ਧੀਮਾਨ ਫਰੋਮ ਪਟਿਆਲਾ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ YouTube ਚੈਨਲਾਂ ਤੇ ਬਹੁਤ ਸਾਰਾ ਪਿਆਰ ਦਿੰਦੇ ਹੋ, ਸਾਡੇ ਦਰਮਿਆਨ ਪਹੁੰਚੇ ਨੇ, ਕੋਟੀ ਕੋਟੀ ਧੰਨਵਾਦ ਕਰਦੇ ਨੇ, ਮਾਣ ਚ ਕਲੱਬ ਨੂੰ ਬੜਾ ਮਾਣ ਬਖਸ਼ਦੇ ਨੇ। ਠੀਕ ਹੈ। ਹਾਂ ਵੀ ਜੋਤ। ਨਾ ਨਾ, ਇੱਧਰ ਆ, ਤੁਹਾਡੀ ਵੀ ਆ, ਸਾਰਿਆਂ ਦੀ ਵਾਰੀ
ਸਾਡੇ ਨਾਲ ਹੀ ਇਹ, ਕਿਤੇ ਹੋਰ ਹਵਾ ਜੀ ਕਰਦਾ।
ਇੱਧਰ ਵੀਰੋ, ਵੀਰੋ ਮਾਡਲ ਸੁਰਖੀ।
ਨਾ। ਹਾਂ। ਉਹ ਹੈ
ਸਾਰਿਆਂ ਦੀ ਲੱਗੀ ਹੋਈ ਹੈ।
ਬਦਮਾਸ਼ਣ।
ਕਿਹੜੇ ਪਾਸੇ? ਬੰਦਾ ਕੁੱਟਣ ਨੂੰ ਮਿੰਟ ਲਾਉਂਦੀ ਹੈ।
ਚੱਲ ਬਸ, ਕੀ ਫਾਇਦਾ ਐਵੇਂ।
ਪੁਰਾਣੀਆਂ ਗੱਲਾਂ ਨਹੀਂ ਛੇੜਦੇ ਹੁੰਦੇ ਨਾ।
ਹਾਂ।
ਹੁਣ ਸੁਧਰੀ ਹੁਣ ਵੀ ਨਹੀਂ।
ਹੈਂ? ਠੀਕ ਆ।
ਹੁਣ ਇਹ ਡਰਦੀ, ਪਹਿਲਾਂ ਤਾਂ ਭਾਈ ਸਕੂਟਰੀ ਤੇ ਆਉਂਦੀ ਸੀ।
ਹਾਂ।
ਹੁਣ ਅਗਲੇ ਨੂੰ ਕੁੱਟਿਆ, ਅਗਲੇ ਟਾਈਮ ਚੱਕਣਗੇ। ਬੱਸ ਤੇ ਆਈ ਆ।
ਬੱਸ ਤੇ ਆਉਂਦੇ, ਠੰਡ ਆ ਬਾਈ।
ਬੱਸ ਤੇ ਆਈ ਆ।
ਸਕੂਟਰੀ ਇਹਨੇ ਹੱਕ ਲਈ ਭਾਈ।
ਹਾਂ।
ਸਕੂਟਰੀ ਕਲੋਨੀ ਚੋਂ ਬਾਹਰ ਕੱਢੀ ਤੇ ਨਲੀ ਐਡੀ ਆ ਗਈ ਨੇ, ਇਹਨੇ ਮਗਰ ਹੀ ਮੋੜਤੀ, ਕਹਿੰਦੀ ਫਾਇਦਾ ਨਹੀਂ।
ਹਾਂ, ਆ ਗਈ ਬਾਈ।
ਮੈਨੂੰ ਕਮੈਂਟ ਆਏ ਹੋਏ ਨੇ, ਮੈਂ ਇੱਕ ਬੋਲੀਆਂ ਵਾਲੀ ਵੀਡੀਓ ਪਾਤੀ ਸੀ ਆਪਦੀ।
ਨਾ, ਮੈਂ ਰਾਮੇ ਦੀ ਗੱਲ ਸੁਣਾ ਦੇਣਾ। ਮੈਂ ਤੇ ਰਾਮਾ ਬਾਗੇ ਭਈ ਕਿਤੇ ਕੰਮ।
ਹਾਂ, ਕਦੋਂ ਗਈ ਤੀ?
ਹੈਂ? ਉਦੋਂ ਗਏ ਤੀ ਜਦੋਂ।
ਕਦੋਂ?
ਉਦੋਂ ਪਿਛਲੇ ਸਿਆਲ 'ਚ।
ਅੱਛਾ, ਚਲੋ ਅੱਗੇ ਪਤਾ ਨਹੀਂ ਲੱਗਦਾ।
ਹਾਂ। ਮੈਂ ਤੇ ਰਾਮਾ ਬਾਗੇ ਕਿਤੇ ਕੰਮ, ਉੱਥੇ ਸਾਨੂੰ ਪੈ ਗਿਆ ਹਨੇਰਾ। ਅੱਛਾ। ਮੈਂ ਰਾਮੇ ਨੂੰ ਆਖਿਆ, ਮੈਂ ਕਿਹਾ ਯਾਰ ਵੀ ਰਾਤ ਕੱਟ ਲੈਂਦੇ ਆ। ਮੈਂ ਕਿਹਾ ਯਾਰ ਰਾਤ ਕੱਟ ਲੈਂਦੇ ਆ।
ਕੁੱਤਾ ਮਗਰ ਪੈ ਗਿਆ ਇਹਨਾਂ ਦੇ।
ਹਾਂ ਚੱਲ, ਹਨੇਰਾ ਪੈ ਗਿਆ।
ਕੁੱਤੇ ਤੋਂ ਬਾਅਦ।
ਹਾਂ, ਕੁੱਤੇ ਤੋਂ ਬਾਅਦ, ਠੀਕ ਆ, ਕੁੱਤੇ ਤੋਂ ਬਾਅਦ ਹਨੇਰਾ ਪੈ
ਮੈਂ ਇਹਨੂੰ ਆਖਿਆ ਮੈਂ ਰਾਤ ਕੱਟ ਲੈਂਦੇ ਆ ਭਾਈ, ਅਸੀਂ ਜਿਹੜੇ ਘਰ ਜਾ ਕੇ ਬੋਲ ਮਾਰ ਕੇ ਪੁੱਛਿਆ ਕਰੀਏ ਵੀ ਭਾਈ ਯਾਰ ਰਾਤ ਕੱਟਣੀ ਸੀ, ਅਗਲਾ ਕਹਿੰਦਾ ਕਰੇ ਵੀ ਭਾਈ ਸਾਡਾ ਕੁੜੀਆਂ ਕਤਰੀਆਂ ਵਾਲਾ ਘਰ ਹੈ, ਵੀ ਅਸੀਂ ਰਾਤ ਨਹੀਂ ਕਟਾ ਸਕਦੇ। ਦੋ ਤਿੰਨ ਘਰਾਂ ਦੇ ਮੈਂ ਪੁੱਛਿਆ, ਮੈਂ ਰਾਮਾ ਕਹਿੰਦਾ ਤੂੰ ਪਿੱਛੇ ਹੋ ਓਏ, ਮੈਂ ਪੁੱਛਦਾ। ਮੈਂ ਕਿਹਾ ਤੂੰ ਪੁੱਛ ਲੈ। ਰਾਮਾ ਉਹਨਾਂ ਨੂੰ ਜਾ ਕੇ ਕਹਿੰਦਾ ਭਾਈ, ਕਹਿੰਦਾ ਤੁਹਾਡੇ ਕੁੜੀਆਂ ਕਤਰੀਆਂ ਹੈਗੀਆਂ ਨੇ? ਉਹ ਕਹਿੰਦੇ ਹਾਂ ਭਾਈ, ਕੀ ਗੱਲ ਹੋ ਗਈ? ਕਹਿੰਦਾ ਰਾਤ ਕੱਟਣੀ ਸੀ, ਅਗਲੇ ਨੇ ਉੱਥੇ ਸਿੱਟ ਲਿਆ। ਵੀ ਕੁੜੀਆਂ
ਮੈਂ ਤਾਂ ਉਹ ਪੁੱਛਦਾ ਸੀ ਵੀ ਬਈ ਇਹ ਹੈ ਨਹੀਂ ਹੈਗੀਆਂ, ਵੀ ਅਸੀਂ ਰਾਤ ਕੱਟਣੀ ਆ, ਪਰ ਮੈਥੋਂ ਮੇਰਾ ਨਹੀਂ ਨਹੀਂ ਕਿਹਾ ਗਿਆ।
ਉਹ ਤੂੰ ਉਹ ਜਿਹੜਾ ਕੁੜੀਆਂ ਕਤਰੀਆਂ ਵਾਲਾ ਸ਼ਬਦ ਆ, ਉਹ ਪਿੱਛੋਂ ਉਹਨਾਂ ਦੀ ਕਹਿਣ ਦੇ ਵਿੱਚ ਤੂੰ ਪਹਿਲਾਂ
ਸ਼ਬਦਾਂ ਦਾ ਹੇਰ ਫੇਰ ਹੋ ਗਿਆ।
ਹੇਰ ਫੇਰ ਹੋ ਗਈ।
ਫੇਰ ਫੇਰ ਹੋ ਗਈ।
ਹਾਂ, ਜਿਹੜੀ ਗੱਲ ਹੈ।
ਸੁਣਾ ਬਈ ਉਫੜਾ ਬੋਲੀ।
ਹੂੰ।
ਬੋਲੀ।
ਕੀ ਸੁਣਾਵਾਂ?
ਬੋਲੀ।
ਕਿਹੜੀ ਸੁਣਾਵਾਂ?
ਕੋਈ ਸੁਣਾ ਦੇ।
ਸੱਸ ਵਾਲੀ, ਨੂੰਹ ਵਾਲੀ, ਭੈਣ ਵਾਲੀ, ਜਮਾਈ ਵਾਲੀ, ਫੁੱਫੜ ਵਾਲੀ, ਭੂਆ ਵਾਲੀ।
ਫੁੱਫੜ ਵਾਲੀਆਂ ਸੁਣਾ ਦੇ ਇੱਕ ਦੋ, ਸੱਸ ਵਾਲੀਆਂ ਸੁਣਾ ਦੇ।
ਫੁੱਫੜ ਵਾਲੀ ਸੁਣਾਵਾਂ? ਫੁੱਫੜ ਵਾਲੀ ਮੈਨੂੰ ਮੈਟਰ ਚੱਕਣਾ ਪਊ ਪਹਿਲਾਂ ਉਹਦਾ। ਤੇ ਫੁੱਫੜ ਵਾਲੀ ਹੈ, ਫੁੱਫੜ ਵਾਲੀ ਨਹੀਂ ਹੋਣੀ ਮੇਰੇ ਜਹਨ ਚ ਕੋਈ। ਫਿਲਹਾਲ ਮੈਂ ਕੰਮ ਛੱਡ ਗਿਆ ਨਾ ਬੋਲੀਆਂ ਬੋਲੀਆਂ ਦਾ।
ਉਹ ਚ ਤੈਂ ਵਾਹਵਾ ਉਹ ਕਰਾਇਆ ਹਨਾ, ਕਹਿੰਦੇ ਗਦਰ ਮਚਾਇਆ ਮਲਵਈ ਗਿੱਧੇ ਚ।
ਆ ਹੁਣ ਐਤਕੀ ਹਟਿਆ, ਹੁਣ ਜਾਣਾ ਪਰਸੋਂ ਨੂੰ ਜਾਣਾ ਚੰਡੀਗੜ੍ਹ, ਬਸ ਆਹ ਇੱਕ ਇੱਕ ਲਾਇਆ ਮੈਂ ਆਹ ਇਸ ਸੀਜ਼ਨ ਚ।
ਚੱਲ ਸੁਣਾ ਫਿਰ।
ਮੈਂ ਵੀ ਦੇਖਿਆ ਸੀ।
ਰਾਮੇ ਬਈ ਸੁਣਾ ਬੋਲੀਆਂ।
ਹੈ?
ਸੁਣਾ ਬੋਲੀਆਂ।
ਸੁਣਾ ਦੇ ਕੋਈ ਬੋਲੀ।
ਬੋਲੀ ਸੁਣਾ ਮਾਰ। ਠੀਕ ਹੈ। ਉਹ ਬਈ ਕਹਿੰਦੇ ਈਸ਼ੂ ਦਾ ਨਵਾਂ ਨਵਾਂ ਹੋਇਆ ਵਿਆਹ, ਇਹਦੇ ਘਰ ਵਾਲੀ ਰੁੱਸ ਕੇ ਬਾਗੀ ਪੇਕੇ।
ਚਲੋ ਉਹ ਤਾਂ ਨਹੀਂ ਹੁੰਦਾ, ਬੋਲੀ ਚ ਤਾਂ ਕਰਤਾ। ਹਾਂ।
ਰੁੱਸ ਕੇ ਵੀ ਬਾਗੀ ਭੈਣ ਦਾ।
ਅੱਛਾ, ਉਹ ਬਾਗੀ ਹੋ।
ਹੋਰ ਤੂੰ ਤੇ ਭਾਈ ਇਹ ਲੈਣ ਜਾਂਦਾ, ਇਹ ਕਹਿੰਦੀ ਪਰ ਮੇਰੀ ਉਹ ਕਹਿੰਦੀ ਵੀ ਇੱਕ ਸ਼ਰਤ ਆ ਵੀ ਮੈਂ ਤਾਂ ਆਉਂਗੀ ਵੀ ਜੇ ਮੈਨੂੰ ਕਿਸੇ ਡਿਫਰੈਂਟ ਮਤਲਬ ਕਿ ਵੱਖਰੀ ਚੀਜ਼ ਤੇ ਲੈ ਕੇ ਜਾਏਗਾ। ਵੀ ਮੋਟਰਸਾਈਕਲ ਗੱਡੀ ਤਾਂ ਹਰੇਕ ਹੀ ਲਈ ਫਿਰਦਾ।
ਹਾਂ।
ਇਹ ਭਾਈ ਦਾ ਕੰਮ ਕੀ ਕਰਦਾ ਭਾਈ, ਇਹ ਤਾਂ ਬੋਤਾ ਲੈ ਜਾਂਦਾ।
ਹਾਂ।
ਬੋਤਾ ਗਾਂ ਇਹ ਚੋਰੀ ਦਾ। ਹਾਂਜੀ ਹਾਂਜੀ ਸਰ ਆ ਗਏ। ਤੇ ਬੋਤਾ ਭਾਈ ਗਾਂ ਚੋਰੀ ਦਾ ਤੇ ਲੱਗਿਆ ਹੁੰਦਾ, ਫਿਰ ਉਹਦੇ ਜਾ ਕੇ ਪਹਿਲਾਂ ਤਾਂ ਹਾੜੇ ਕੱਢਦਾ ਇਹ ਕੁੜੀ ਦੇ। ਉਹਨੂੰ ਕੀ ਕਹਿੰਦਾ? ਕਹਿੰਦਾ ਤਾਵੇ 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 ਨੀ ਬਹਿ ਜਾ ਬੋਤੇ ਤੇ ਤੈਨੂੰ ਭੌਰ ਵਾਸਤੇ ਪਾਵੇ।
ਬੱਲੇ।
ਹੁਣ ਤੂੰ ਨਾ ਮੰਨਦੀ ਤੈਨੂੰ ਮਹਿੰਗੇ ਲੱਗਣਗੇ ਹਾਵੇ।
ਆਏ ਹਾਏ।
ਨੀ ਰੋਕਿਆ ਨਹੀਂ ਰੁਕਦਾ ਇਹ ਤਾਂ ਲੈਂਦਾ ਫਿਰੇ ਕਲਾਵੇ ਨੀ ਬੋਤਾ ਈਸ਼ੂ ਦਾ, ਕਹਿੰਦਾ ਰੇਲ ਬਰਾਬਰ ਜਾਵੇ ਨੀ।
ਕਿਉਂ ਮੰਨਦਾ ਇਸ਼ੂ ਦਾ?
ਫਿਰ ਉਹਨੂੰ ਪਤਾ ਲੱਗ ਗਿਆ ਵੀ ਕਰਤੂਤ ਤਾਂ ਤੇਰੀ ਤਾਂ ਚੋਰੀ ਦਾ।
ਅੱਛਾ।
ਹਾਂ, ਉਹ ਕਹਿੰਦੀ ਦੋ ਆਰ ਦੀਆਂ ਦੋ ਪਾਰ ਦੀਆਂ ਦੋ ਧੀਆਂ ਸ਼ਾਹੂਕਾਰ ਦੀਆਂ, ਵੇ ਬਾਗਾਂ ਦੇ ਵਿੱਚ ਕੱਢਣ ਕਸੀਦਾ ਸੂਈਆਂ ਰੱਖਣ ਸਾਰ ਦੀਆਂ।
ਹਾਂ।
ਗਲੀ ਗਲੀ ਬਣਜਾਰਾ ਫਿਰ ਗਿਆ ਲੱਪ ਕਸੁਰਮਾ ਲੋਰੀ ਦਾ। ਕਹਿੰਦੀ ਮੈਂ ਨਾ ਈਸ਼ੂਆ ਬਹਿੰਦੀ ਵੇ ਬੋਤਾ
ਬੋਤਾ ਚੋਰੀ ਦਾ।
ਬਾਕੀ ਗੱਲਾਂ ਫੇਰ ਕਰਦੇ ਆ ਜਾ।
ਇੱਥੇ ਵੀ ਚੋਰ ਬਣਾਤਾ।
ਕਦੇ ਬੋਤਾ ਚੋਰ, ਕਦੇ ਦਿਲ ਚੋਰ, ਕਦੇ ਕੁਛ ਚੋਰ, ਕਦੇ ਕੁਛ ਚੋਰ।
ਨੱਤੀਆਂ ਚੋਰ।
ਹੈਂ?
ਅਸਲਾ ਚੋਰ।
ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ ਨੀ ਮੇਰੇ ਦਿਲਦਾਰ ਦੀਆਂ। ਨੱਤੀਆਂ ਦੇ ਬਹੁਤ ਵੱਡੀਆਂ ਕਹਾਣੀਆਂ ਨੇ।
ਹਾਂ, ਕਿੱਥੋਂ ਚੋਰੀ ਕੀਤੀਆਂ ਇਹ?
ਨਾ, ਇਹ ਪਵਾਤੀਆਂ ਕਿਸੇ ਨੇ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਟਾਈਮ ਆ ਕੋਈ?
ਰਾਮ ਰਾਮ ਜੀ।
ਰਾਮ ਰਾਮ। ਅਸੀਂ ਰੱਬ ਦੀਆਂ ਜੜਾਂ ਚੋਂ ਆ ਗਏ, ਤੂੰ ਘਰ ਚੋਂ ਹੀ ਨਿਕਲ ਰਿਹਾ ਬਾਈ।
ਸੋ ਇਹੀ ਤਾਂ ਕਮੀ ਹੁੰਦੀ ਆ, ਰੱਬ ਨੂੰ ਪਤਾ ਹੁੰਦਾ ਵੀ ਮੈਂ ਛੇਤੀ ਡਿੱਗਣਾ, ਮੈਨੂੰ ਪਤਾ ਮੈਂ ਉੱਠ ਕੇ ਜਾਣਾ।
ਠੀਕ ਹੈ, ਠੀਕ ਹੈ।
ਸੁਰ ਪਿੰਡ ਦਾ ਜੀ ਮੈਂ।
ਇੱਥੋਂ ਦੀ ਹੈ ਤਾਂ। ਹਾਂ, ਹੁਣ ਦੱਸ ਬਾਈ ਕੀ ਕਹਿੰਦੀ?
ਮੈਂ ਕਹਿੰਦੀ ਸੀ ਮੇਰੇ ਚੈਨਲ ਤੇ ਜਿੱਦੇ ਵੀਡੀਓ ਬਣਦੀ ਹੈ, ਬਲੌਗ ਨਹੀਂ ਬਣਾਉਣਾ ਭਾਈ।
ਆ ਬਣਾਈ ਤਾਂ ਜਾਨਾ ਮੈਂ।
ਇਹ ਤਾਂ ਫਿਰ ਹੁਣ ਕੀ ਕਹੀਏ?
ਜਦੋਂ ਕੋਈ ਕਹਿਣੇ 'ਚ ਬਾਹਰ ਹੋਵੇ।
ਹਾਂ, ਹੁਣ ਬੇਸ਼ਰਮ ਨੂੰ ਕੁਛ ਕਹਿ ਨਹੀਂ ਸਕਦੇ ਨਾ।
ਕਹਿਣੇ 'ਚ ਬਾਹਰ ਹੁੰਦੀ ਆ ਨਾ, ਫਿਰ ਉਹ ਕਹਿਣਾ ਔਖਾ।
ਹੈ
ਤੂੰ ਮੈਨੂੰ ਐਂ ਦੱਸ, ਚਾਹ ਪੀਵੇਂਗਾ?
ਚਾਹ ਪੀਵਾਂਗੇ, ਸਵਾਦ ਲੱਗੀ ਤਾਂ ਹੋਰ ਵੀ ਪੀਵਾਂਗੇ।
ਇਹ ਤਾਂ ਊਂ ਕੰਮ ਵਧਾਉਣ ਨੂੰ ਨੇ ਇੱਧਰ ਤਾਂ।
ਆ ਜੱਗ ਪਿਆ।
ਇਹ ਜੱਗ ਆਪਾਂ ਨਹੀਂ ਪੀਣਾ ਦੋਨੇ ਭੈਣ
ਚਾਹ ਬਿਨਾਂ ਨਾ ਜੀਵਾਂਗੇ, ਜੇ ਸਵਾਦ ਲੱਗੀ ਤਾਂ ਹੋਰ ਪੀਵਾਂਗੇ।
ਠੀਕ ਆ, ਠੀਕ ਆ, ਠੀਕ ਆ।
ਤੇਜ਼ਾਬ ਜਿਹਾ ਬਣ ਜਾਂਦਾ ਹੈ।
ਬਿਲਕੁਲ ਬਿਲਕੁਲ।
ਲੋਕ ਕਹਿੰਦੇ ਨੇ ਤੇਜ਼ਾਬ ਬਣੀ ਚਾਹ ਨਹੀਂ ਪੀਣੀ ਚਾਹੀਦੀ, ਜੇ ਤੇਜ਼ਾਬ ਬਣੇ ਮੈਂ ਚਾਹ ਵੱਧ ਪੀਨੀ ਆ, ਉਹ ਆਪੀ ਬੇਸ਼ਰਮ ਹੋ ਕੇ ਆਪੀ ਹਟ ਜਾਂਦਾ ਵੀ ਕੋਈ ਫਾਇਦਾ ਨਹੀਂ।
ਵੀ ਇਹ ਤਾਂ ਹੈ ਵੀ ਇਹ ਤਾਂ ਹੈ ਹੀ ਹੈ ਜਿਹੀ ਬੇਸ਼ਰਮ ਵੀ ਮੈਂ ਨਾ ਇਹਦੇ ਵਰਗਾ ਬੇਸ਼ਰਮ ਹੋਵਾਂ।
ਹਾਂ, ਇਹ ਤਾਂ ਹੈਗੀ ਬੇਸ਼ਰਮ।
ਜਿਵੇਂ ਆਪਾਂ ਕਹਿੰਦੇ ਵੀ ਲਵਲੀ ਬੇਸ਼ਰਮ ਖਾਸ ਹੈ, ਐਵੇਂ ਤੇਜ਼ਾਬ ਹੈ, ਮੁੜ ਮੁੜ ਬਣਦਾ।
ਇੰਨਾ ਹੁਣ ਸਿਫਤ ਵੀ ਚੰਗੀ ਨਹੀਂ ਹੁੰਦੀ ਜ਼ਿਆਦਾ ਤੇਰੀ।
ਹੂੰ, ਸਿਫਤ ਤਾਂ ਕਰ, ਚਾਹ ਚ ਨਾ ਮਾਰੀ ਪੈਰ ਤੂੰ।
ਬਾਕੀ ਭਾਈ ਮਿੰਦੋ ਤੋਂ ਵਿਚਾਰ ਲੈ ਲਓ ਤੇਜ਼ਾਬ ਤੇ ਲਵਲੀ ਬਾਰੇ।
ਹੰਬੀ ਹੰਬੀ ਨੂੰ ਪੁੱਛੋ।
ਹੰਬੀ।
ਹੰਬੀ।
ਹਾਂ ਹੰਬੀ, ਮੂੰਹ ਲਪੇਟੀ ਬੈਠੀਆਂ, ਕੀ ਗੱਲ ਆ?
ਮੈਂ ਇੱਕ ਪਰੌਂਠਾ ਚਾਹ ਨਾ ਖਾਈ ਤੀ, ਬਣੀ ਜਾਊ ਹੁਣ ਸਾਰਾ ਦਿਨ ਬਣੀ ਜਾਵੇ, ਹੁਣ ਕੀ ਕਰੀਏ ਭਾਈ, ਢਿੱਡ ਤਾਂ ਭਰਨੇ ਸਾਰਾ ਦਿਨ।
ਠੀਕ ਆ, ਠੀਕ ਆ। ਇੱਧਰ ਕੁਛ ਮਰਜ਼ੀ ਖਵਾ ਦੋ ਤਾਂ ਉਹ ਹਨਾ ਕੁੱਲੂ।
ਭਰੇ ਬਿਨਾਂ ਤਾਂ ਸਰਦਾ ਨਹੀਂ।
ਕੁਛ ਮਰਜ਼ੀ ਆ ਜੇ, ਕੋਈ ਚੱਕਰ ਤਾਂ ਨਹੀਂ ਤੇਜ਼ਾਬ ਦੀ।
ਰੱਬ ਦੇਣ, ਤੂੰ ਗੱਲਾਂ ਕੀ ਕਰਦਾ?
ਤੇਰੀ ਗੱਲ ਕਰਦਾ ਮੈਂ।
ਮੈਂ ਆਪਦੀ ਓ ਗੱਲ ਕਰਦਾ।
ਹਾਂ।
ਖਾਣ ਪੀਣ ਨੂੰ ਅਸੀਂ ਵੀ ਨਹੀਂ ਪਿੱਛੇ ਹਟਦੇ, ਕੁਛ ਮਰਜ਼ੀ ਫਸ ਜੇ।
ਹੈ ਆ ਥੋੜਾ ਤਾਂ ਦਾਣੇ ਚ ਹੀ ਰਲ ਜੂ। ਠੀਕ ਆ, ਚੱਲ ਵਧੀਆ। ਹੋਰ ਕੋਈ ਗੱਲਬਾਤ?
ਇਹ ਤਾਂ ਤੁਹਾਡੇ ਵਰਗਿਆਂ ਦੇ ਨਹੀਂ ਹਾਜ਼ਮ ਆਉਂਦਾ।
ਨਾ ਤੂੰ ਕਿੱਥੇ ਸੀਗਾ ਰਾਤ ਦਾ?
ਹਾਂ, ਮੈਂ ਤਾਂ ਬਾਹਰ ਗਿਆ ਸੀ ਬਾਈ,
ਖਬਰਾਂ ਕਿੱਥੇ ਫਿਰਦੇ ਨੇ ਇਹ?
ਹੈ
ਖੇ ਖਾਂਦੇ ਕਹਿੰਦੇ ਆ।
ਉਹ ਤਾਂ ਹੁਣ ਸਾਨੂੰ ਤਾਂ ਕੀ ਪਤਾ, ਆਪਦੇ ਮੂੰਹ ਹੀ ਦੱਸ ਰਹੇ ਹਨ।
ਹਾਂ ਹਾਂ, ਨਾ ਸੂਟ ਤੇ ਨਹੀਂ ਹੈਗੀ ਬਾਈ, ਮੈਂ ਕਿਧਰੇ ਊਂ ਲੰਘਿਆ ਹੋਇਆ ਸੀ ਚੰਡੀਗੜ੍ਹ।
ਚੰਡੀਗੜ੍ਹ ਗਿਆ ਹੋਇਆ ਸੀ ਕਹਿੰਦਾ ਮੈਂ ਤਾਂ ਸ਼ੂਟ ਤੇ।
ਹਾਂ ਮਸੀ ਵਧੀਆ, ਤੂੰ ਦੱਸ, ਠੀਕ ਹੈ?
ਹੋਰ ਗੱਲਬਾਤ ਕੋਈ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੂੰਹ ਚ ਪਾੜ ਦੇ ਉਹਦੇ ਕੈਮਰਾ ਗਾਹਾਂ ਅੱਖਾਂ ਚ ਪਾੜ ਦੇ।
ਥੋੜੇ ਜਿਹੇ ਹੋਰ ਅੱਗੇ ਲਿਆ ਮੈਂ। ਹਾਂ।
0.5 ਲਾਇਆ ਹੋਇਆ ਹੈ।
ਹਾਂ,
ਕੁਛ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬਸ ਕੀ ਕਹਿਣਾ, ਦਰਸ਼ਕਾਂ ਦਾ ਤਾਂ ਪਤਾ ਹੀ ਹੈ ਵਿਚਾਰਿਆਂ ਨੂੰ ਵੀ ਟਾਈਮ ਪਾਸ ਕਰਦੇ ਹਾਂ ਅਸੀਂ।
ਅੱਛਾ,
ਸਹੀ ਗੱਲ ਆ। ਤੀਵੀਆਂ ਮਾਨੀਆਂ ਕੀ ਕਰਨ ਵਿਚਾਰੀਆਂ, ਲੋਕ ਜਿਉਣ ਨਹੀਂ ਦਿੰਦੇ, ਲੋਕ ਜਿਉਣ ਨਹੀਂ ਦਿੰਦੇ।
ਹਾਂ, ਹੁਣ ਜਨਾਨੀਆਂ ਵਿਚਾਰੀਆਂ ਜਵਾਕ ਪਾਲਦੀਆਂ, ਕਰੀਏ ਕੀ ਹੈ?
ਬਾਈ ਦੇਖ
ਹਾਂ
ਨਾਲੇ ਦੇਖ ਲੈ, ਸੜੇ ਪਸੜੇ ਲੋਕ ਕਮੈਂਟ ਕਰਦੇ ਨੇ ਹਨਾ।
ਹੈ,
ਸਹੀ ਗੱਲ ਆ
ਹਾਂ
ਮੈਂ ਇੱਕ ਗੱਲ ਕਹਿਣਾ ਚਾਹੁੰਦੀ, ਜੇ ਮੇਰੀ ਥਾਂ ਤੇ ਕੋਈ ਹੋਰ ਜਨਾਨੀ ਹੁੰਦੀ, ਹੁਣ ਨੂੰ ਖਾ ਪੀ ਕੇ ਕੁਛ ਮਰ ਜਾਂਦੀ
ਚਲੋ ਭਾਈ ਟਾਈਮ ਪਾਸ ਹੈ।
ਬਈ। ਐਂ ਕਰਦੇ ਨੇ, ਐਂ ਕਰਦੇ ਨੇ।
ਹੈ।
ਜੇ
ਹਾਂ,
ਅਗਲਾ ਮਜਬੂਰੀ ਨਹੀਂ ਦੇਖਦੇ ਅਗਲੇ ਦੀ ਵੀ ਕੀ ਮਜਬੂਰੀ ਆ ਹਨਾ।
ਜੀ ਬੰਦੇ ਦੀ ਔਕਾਤ ਹੁੰਦੀ ਹੈ ਤੇ ਦਿਖਾਉਂਦਾ ਅਗਲਾ।
ਠੀਕ ਆ।
ਕੰਮ ਮਾੜਾ ਨਹੀਂ, ਕੰਮ ਬਹੁਤ ਚੰਗਾ ਇਹ।
ਇਹ ਉਹ ਵੀ ਦੱਸ ਦੋ, ਉਹ ਵੀ ਦੱਸ ਦੋ ਬਈ ਟਾਈਮ ਪਾਸ ਕਰਦਾ, ਪਾਣੀ ਨਾਲ ਆਟਾ ਗੁੰਨਦੇ ਆਪਾਂ ਤਾਂ।
ਹਾਂ
ਆਟਾ ਪਾਣੀ ਨਾਲ ਗੁੰਨਦੇ ਆ
ਹੈਂ
ਹਾਂ, ਨੰਗੇ ਪੈਰੀਂ ਸੌਂਦੇ ਆ।
ਬਈ ਸਾਰਾ ਕੁਝ ਕੈਮਰੇ ਦੇ ਮੂਹਰੇ ਪੂਰੀ ਦੁਨੀਆ ਦੇ ਸਾਹਮਣੇ ਕੰਮ ਆ, ਫਿਰ ਵੀ ਲੋਕ ਕਹਿੰਦੇ ਨੇ ਇਹਨਾਂ ਨੇ ਗੰਦ ਪਾ ਰੱਖਿਆ, ਜੇ ਪਾ ਰੱਖਿਆ।
ਹੈ।
ਪਕੜਾ ਨਾ
ਤੂੰ ਕੈਮਰੇ ਨੂੰ ਦੇਖ ਕੇ ਮੂੰਹ ਕਾ ਤੋਂ ਲੁਕੋ ਨਹੀਂ ਹੈ?
ਨਹੀਂ,
ਇਹ ਮੈਂ ਕਹਿੰਦਾ ਥ੍ਰੈਡਿੰਗ ਕਰਾਈ ਫਿਰਦੀ ਹੈ ਹਨਾ ਹੈ।
ਧਾਗਾ ਲਵਾਇਆ ਹੋਇਆ।
ਮੈਂ ਤਾਂ ਬਾਈ ਇੱਕ ਲੰਡੀ ਜੀ ਸੁਰਖੀ ਲਾਉਣੀ ਹੁੰਨੀ ਆ ਇੱਕ,
ਪਹਿਲੀ ਵਾਰ ਜ਼ਿੰਦਗੀ 'ਚ ਧਾਗਾ ਲਵਾਇਆ, ਸੰਗ ਲੱਗਦੀ ਹੈ।
ਹਾਂ,
ਉਹ ਵੀ ਕਿਸੇ ਬੈਠੀ ਬੇੜੀ ਵਾਲੇ ਨੇ ਟੋਕਤਾ।
ਉਹਦਾ ਤਾਂ ਬਹਿ ਗਿਆ ਬੇੜਾ ਜਮਾ।
ਬਹਿ ਗਿਆ ਬੇੜਾ, ਬੈਠੂ ਬੈਠੂ, ਜਿਹੜਾ ਸਾਡੇ ਨਾਲ ਪੰਗੇ ਲਊ ਉਹਦਾ ਬੇੜਾ ਬੈਠੂ।
ਉਹਦਾ ਰੱਬ ਕਰਕੇ ਰਾਹ 'ਚ ਹੀ ਰਹਿ ਜੇ ਅੱਜ।
ਹਾਂ, ਰਾਹ 'ਚ ਰਹੇ ਚਾਹੇ ਜਿੱਥੇ ਮਰਜ਼ੀ ਰਹੇ, ਸਾਨੂੰ ਕੀ ਚੱਕਰ ਆ।
ਨਾ ਨਾ ਜਾਵੇ ਨਾ, ਘਰੇ ਨਾ ਪਹੁੰਚੇ ਸੁਨੇਹਾ।
ਆਪਣੇ ਹੋਰ ਟੀਮ ਮੈਂਬਰ।
ਕਿਉਂ ਬਕਵਾਸ ਕਰਦਾ?
ਆਉਂਦੇ ਨੇ।
ਮੈਂ ਕੋ ਭੌਂਕਦਾ ਤੂੰ ਕੁੱਤੇ ਵਾਂਗੂ ਹੀ ਹੈ।
ਸਨੇਹੀ ਲੱਗਿਆ ਉਹਦਾ ਵੀ ਆਹ ਪਿਆ ਥੋੜਾ ਟਰੱਕ ਵੀ ਟਰੱਕ ਰਗੜ ਗਿਆ।
ਸੂਟ ਤੇ ਹੋਵਾਂਗੇ ਕਿਤੇ, ਸਾਡੇ ਭਲੇਖੇ ਚ ਹੋਰ ਕੰਮ ਕਰ।
ਬਸ ਠੀਕ ਆ, ਪੱਕੀ ਗੱਲ ਆ?
ਪੱਕੀ ਗੱਲ ਆ।
ਬਸ ਠੀਕ ਆ।
ਅਰੇ ਹਨਾ, ਇੱਕ ਵਾਰ ਜ਼ਬਾਨ ਤੇ ਸਰਸਵਤੀ ਜ਼ਰੂਰ ਪੈਂਦੀ।